ਹੁਣ ਮੈਂ ਥੋੜ੍ਹਾ ਜਿਹਾ ਦੱਸਦਾ ਹਾਂ ਕਿ ਨਾਲੋਕਸੋਨ ਦੀ ਚੋਣ ਕਿਵੇਂ ਕੀਤੀ ਗਈ ਕਿ ਇਹ ਨਸ਼ਾ ਛਡਾਉਣ ਲਈ ਵਰਤੀ ਜਾ ਸਕਦੀ ਹੈ। ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਇਹ ਬਹੁਤ ਹੀ ਵਧੀਆ ਇੱਕ ਦਰਦ ਨਿਵਾਰਕ ਆ ਔਰ ਵਿਦਡਰਾਲ ਦੇ ਜਿਹੜੇ ਭੈੜੇ ਸਰੀਰਕ ਲੱਛਣ ਹੁੰਦੇ ਨੇ, ਕੋਈ ਨਸ਼ਾ ਛੱਡਣ ਤੋਂ ਬਾਅਦ ਜਿਹੜੀਆਂ ਭੈੜੀਆਂ ਤੋਂ ਭੈੜੀਆਂ ਸਰੀਰਕ ਪ੍ਰੋਬਲਮਸ ਆਉਂਦੀਆਂ, ਜਿਵੇਂ ਮੈਂ ਦੱਸਿਆ ਸੀ, ਅੱਖਾਂ 'ਚੋਂ ਪਾਣੀ ਵਗਣਾ, ਬੇਹੱਦ ਦਰਦ ਰਹਿਣੀ ਸਰੀਰ 'ਚ, ਚਿੜਚਿੜਾਪਨ, ਉਦਾਸੀ, ਸੁਇਸਾਈਡਲ ਹੋ ਜਾਣਾ ਔਰ ਲੂਜ਼ ਮੋਸ਼ਨਸ ਲੱਗ ਜਾਣਾ, ਉਲਟੀਆਂ ਵੀ ਆ ਸਕਦੀਆਂ ਨੇ, ਤੇ ਦਰਦਾਂ ਬਹੁਤ ਹੁੰਦੀਆਂ ਨੇ। ਤੋ ਇਹ ਦਰਦ ਨੂੰ ਔਰ ਇਸ ਤਰ੍ਹਾਂ ਦੇ ਜਿਹੜੇ ਵਿਦਡਰਾਲ ਦੇ ਪ੍ਰੋਬਲਮਸ ਨੇ, ਉਹਨਾਂ ਨੂੰ ਕੰਟਰੋਲ ਕਰਨ ਲਈ ਬਹੁਤ ਵਧੀਆ ਦਵਾਈ ਆ। ਪਹਿਲਾ ਤੇ ਫਾਇਦਾ ਇਹਦਾ ਆ, ਇਸ ਨੂੰ ਇਸ ਕਰਕੇ ਚੁਣਿਆ ਗਿਆ। ਦੂਸਰੇ ਨੰਬਰ ਤੇ ਇਹ ਬੜੀ ਘੱਟ ਐਡਿਕਟਿਵ ਆ, ਘੱਟ ਹੈਬਿਟ ਫਾਰਮਿੰਗ ਆ ਤੇ ਇਹਦੇ ਵਿਦਡਰਾਲ ਇੰਨੇ ਭੈੜੇ ਨਹੀਂ ਹੁੰਦੇ। ਭਾਵ ਕਿ ਇਹਦੀ ਆਦਤ ਲੱਗਣ ਦੇ ਚਾਂਸ ਕੋਈ ਜ਼ਿਆਦਾ ਨਹੀਂ ਆ। ਠੀਕ ਆ, ਲੱਗ ਰਹੀ ਆਦਤ, ਉਸ ਤੇ ਵੀ ਅੱਗੇ ਆਉਂਦੇ ਆ, ਬਟ ਫੇਰ ਵੀ ਇਹ ਚਿੱਟੇ ਜਿੰਨੀ, ਮੋਰਫਿਨ ਜਿੰਨੀ, ਸਮੈਕ ਜਿੰਨੀ ਐਡਿਕਟਿਵ ਨਹੀਂ ਆ, ਹੈਬਿਟ ਫਾਰਮਿੰਗ ਨਹੀਂ ਆ। ਔਰ ਇਹਨੂੰ ਛੱਡਣ ਤੇ ਜਿਹੜੇ ਵਿਦਡਰਾਲ ਆਉਂਦੇ ਨੇ, ਉਹ ਇੰਨੇ ਭਿਆਨਕ ਤੇ ਭੈੜੇ ਨਹੀਂ ਹੁੰਦੇ, ਇਹਨੂੰ ਛੱਡਣਾ ਆਸਾਨ ਹੁੰਦਾ ਆ। ਦੂਜਾ, ਇਹਦੀ ਡੋਜ਼ ਨੂੰ ਟੇਪਰ ਆਫ ਕੀਤਾ ਜਾ ਸਕਦਾ ਆ। ਟੇਪਰ ਆਫ ਕੇ ਹੌਲੀ ਹੌਲੀ ਡੋਜ਼ ਦੀ ਪੂਛ ਵੱਲ ਜਾਇਆ ਜਾ ਸਕਦਾ ਆ, ਵੀ ਡੋਜ਼ ਘਟਾਈ ਜਾ ਸਕਦੀ ਆ। ਮਤਲਬ ਜਿੱਦਾਂ ਪਹਿਲੇ ਦਿਨ ਜਿੱਦਣ ਨਸ਼ਾ ਛੱਡਿਆ ਆ ਤਾਂ ਇਹਦੀ ਬਹੁਤ ਜ਼ਿਆਦਾ ਡੋਜ਼ ਚਾਹੀਦੀ ਆ, ਹੌਲੀ ਹੌਲੀ ਤੁਸੀਂ ਡੋਜ਼ ਘਟਾ ਦਿੰਦੇ ਹੋ। ਫਿਰ ਪੰਜਵੇਂ, ਛੇਵੇਂ ਜਾਂ ਸੱਤਵੇਂ, ਅੱਠਵੇਂ ਦਿਨ ਜਦੋਂ ਇਹਦੀ ਬੜੀ ਘੱਟ ਡੋਜ਼ ਦਿੰਦੇ ਹੋ ਤਾਂ ਇਹਨੂੰ ਵੀ ਬੰਦ ਕਰਕੇ ਕੋਈ ਹੋਰ ਜਿਹੜੇ ਸਿੰਪਲ ਦਰਦ ਨਿਵਾਰਕ ਦਵਾਈਆਂ ਨੇ, ਜਿਹੜੀਆਂ ਕਿ ਓਪੀਅਮ ਦੀਆਂ, ਅਫੀਮ ਦੇ ਰਿਸ਼ਤੇਦਾਰ ਨਹੀਂ ਆ, ਓਪੀਓਇਡਸ ਨਹੀਂ ਆ, ਉਹ ਇਹਦੀ ਜਗ੍ਹਾ ਲੈ ਲੈਂਦੀਆਂ ਨੇ। ਸੱਤਵੇਂ ਅੱਠਵੇਂ ਦਿਨ ਤੋਂ ਬਾਅਦ ਅਸੀਂ ਸਧਾਰਨ ਦਰਦ ਨਿਵਾਰਕ ਦਵਾਈਆਂ ਨਾਲ ਹੀ ਮਰੀਜ਼ ਦਾ ਇਲਾਜ ਕਰ ਲੈਂਦੇ ਆ। ਔਰ ਵੈਸੇ ਵੀ ਉਦੋਂ ਤੱਕ ਜਿਹੜੀ ਅਸੀਂ ਉਦਾਸੀ ਰੋਗ ਲਈ ਡਿਪਰੈਸ਼ਨ ਦੀਆਂ ਦਵਾਈਆਂ ਦੇ ਰਹੇ ਹੁੰਦੇ ਆ, ਉਹਨਾਂ ਦਾ ਵੀ ਅਸਰ ਪੰਜਵੇਂ ਛੇਵੇਂ ਦਿਨ ਤੋਂ ਬਾਅਦ ਹੋਣਾ ਸ਼ੁਰੂ ਹੋ ਜਾਂਦਾ ਆ। ਡਿਪਰੈਸ਼ਨ ਵਾਲੀ ਦਵਾਈ ਜਿਹੜੀ ਆ, ਉਹ SOS ਨਹੀਂ ਹੁੰਦੀ, ਵੀ ਮਤਲਬ ਬੁਖਾਰ ਦੀ ਗੋਲੀ ਵਾਂਗੂ ਉਹ ਮੌਕੇ ਤੇ ਨਹੀਂ ਦਿੱਤੀ ਜਾ ਸਕਦੀ ਕਿ ਬੁਖਾਰ ਚੜ੍ਹਿਆ, ਪੈਰਾਸੀਟਾਮੋਲ ਲਈ, ਬੁਖਾਰ ਉਤਰ ਗਿਆ। ਡਿਪਰੈਸ਼ਨ ਦੀ ਦਵਾਈ ਹੌਲੀ ਹੌਲੀ ਬਲੱਡ 'ਚ ਇੱਕ ਕਨਸੈਂਟ੍ਰੇਸ਼ਨ ਉਹਦੀ ਡਿਵੈਲਪ ਹੁੰਦੀ ਆ, ਫੇਰ ਉਹ ਅਸਰਦਾਰ ਹੁੰਦੀ ਆ। ਸੋ ਜਦੋਂ ਅਸੀਂ ਛੇਵੇਂ ਸੱਤਵੇਂ ਦਿਨ ਬਿਊਪਰੇਨੋਰਫਿਨ ਛੱਡਣੀ ਵੀ ਆ ਉਹਦੀ ਬੰਦੇ ਦੀ ਕਿ ਜਿਹਨੂੰ ਟਰੀਟਮੈਂਟ ਕਰ ਰਹੇ ਆ ਡਰੱਗ ਐਡਿਕਟ ਦੀ, ਤਾਂ ਉਦੋਂ ਜਦੋਂ ਅਸੀਂ ਸਾਦੇ ਦਰਦ ਨਿਵਾਰਕ ਦੇਣੇ ਸ਼ੁਰੂ ਕਰਨੇ ਆ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਆ ਅਜ਼ਿਊਮੇਬਲੀ, ਤਾਂ ਉਦੋਂ ਉਦਾਸੀ ਵਾਲੀ ਦਵਾਈ ਜਿਹੜੀ ਡਿਪਰੈਸ਼ਨ ਦੀ ਉਹਦੀ ਸਟਾਰਟ ਕੀਤੀ ਆ ਪਹਿਲੇ ਦਿਨ ਤੋਂ, ਉਹ ਵੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੀ ਆ, ਤਾਂ ਇਲਾਜ ਕਰਨਾ ਆਸਾਨ ਹੋ ਜਾਂਦਾ ਹੈ।
ਬਿਊਪਰੇਨੋਰਫਿਨ ਦਾ ਇਹ ਇੱਕ ਫਾਇਦਾ ਆ, ਹੈਬਿਟ ਨਹੀਂ ਬਣਦੀ, ਐਡਿਕਟਿਵ ਨਹੀਂ ਆ, ਦਰਦ ਦਾ ਬੜਾ ਵਧੀਆ ਇਲਾਜ ਕਰਦੀ ਆ, ਵਿਦਡਰਾਲ ਦਾ। ਤੀਜਾ ਦਾ ਮੁੱਖ ਫਾਇਦਾ ਇਹ ਆ ਕਿ ਇਹਦਾ ਨਾ ਇੱਕ ਮੈਕਸ ਸੀਲਿੰਗ ਇਫੈਕਟ ਆ। ਸੀਲਿੰਗ ਮਤਲਬ ਛੱਤ, ਕਿ ਇਹਦੀ ਜਦੋਂ ਡੋਜ਼ ਵਧਾਈ ਜਾਂਦੀ ਆ ਨਾ, ਤਾਂ ਇਹਦੇ ਅਸਰ ਦੀ ਛੱਤ ਜਿਹੜੀ ਆ ਨਾ, ਸੀਲਿੰਗ, ਉਹ ਜਲਦੀ ਆ ਜਾਂਦੀ ਆ। ਉਹ ਛੱਤ ਆਉਣ ਤੋਂ ਬਾਅਦ ਇਹਦੀ ਡੋਜ਼ ਭਾਵੇਂ ਵਿਅਕਤੀ ਵਧਾ ਵੀ ਲਏ, ਉਹ ਤੇ ਅਸਰ ਵੱਧ ਨਹੀਂ ਹੁੰਦਾ। ਅਨਲਾਈਕ ਅਦਰ ਦਵਾਈਆਂ ਜਿਵੇਂ ਮੋਰਫਿਨ ਆ, ਪੈਂਟਾਜ਼ੋਸੀਨ ਆ, ਹੋਰ ਜਿੰਨੇ ਵੀ ਓਪੀਓਇਡਸ ਨੇ, ਟਰਾਮਾਡੋਲ ਆ, ਮੋਰਫਿਨ ਆ, ਸਮੈਕ ਆ, ਚਿੱਟਾ ਆ, ਉਹ ਜਿੰਨੀ ਜ਼ਿਆਦਾ ਡੋਜ਼ ਲਓ, ਉਸੇ ਹਿਸਾਬ ਨਾਲ ਅਸਰ ਵੱਧਦਾ ਜਾਂਦਾ। ਬਟ ਬਿਊਪਰੇਨੋਰਫਿਨ ਚ ਇੱਕ ਮੈਕਸ ਸੀਲਿੰਗ ਇਫੈਕਟ ਹੁੰਦਾ। ਇਹ ਇਹਦੀ ਇੱਕ ਵਿਲੱਖਣ ਪ੍ਰਾਪਰਟੀ ਆ, ਇਹਦਾ ਮੈਕਸ ਸੀਲਿੰਗ ਇਫੈਕਟ ਹੁੰਦਾ ਆ। ਇਸ ਦਾ ਮੈਕਸ ਇਫੈਕਟ ਸੀਲਿੰਗ ਦੀ, ਉਹਦੀ ਸੀਲਿੰਗ ਝੱਟ ਹੀ ਆ ਜਾਂਦੀ ਆ। ਉਸ ਤੋਂ ਬਾਅਦ ਡੋਜ਼ ਜਿੰਨੀ ਮਰਜ਼ੀ ਇਹਦੀ ਲੈ ਲਓ, ਇਹਦਾ ਕੋਈ ਫਾਇਦਾ ਨਹੀਂ। ਚੌਥਾ ਪੰਜਵਾਂ ਇਹਦਾ ਫਾਇਦਾ ਲਾ ਲਓ ਕਿ ਇਹ ਪਹਿਲੇ 12 ਤੇ 24 ਘੰਟਿਆਂ ਤੱਕ ਚਿੱਟੇ ਦਾ ਜਾਂ ਮੋਰਫਿਨ ਦਾ ਅਸਰ ਖਤਮ ਕਰ ਦਿੰਦੀ ਹੈ। ਭਾਵ ਇਹਨੂੰ ਲੈਣ ਦੇ ਅੰਦਰ ਅੰਦਰ ਜੇ 24 ਘੰਟਿਆਂ ਦੇ ਅੰਦਰ ਅੰਦਰ ਕੋਈ ਵਿਅਕਤੀ ਹੋਰ ਨਸ਼ਾ ਵੀ ਲਏ ਤੇ ਉਹਦਾ ਕੋਈ ਅਸਰ ਨਹੀਂ ਬਹੁਤਾ ਹੁੰਦਾ। ਕਾਰਨ ਕੀ ਹੁੰਦਾ ਕਿ ਸਾਡੇ ਸੈਂਟਰਲ ਨਰਵਸ ਸਿਸਟਮ 'ਚ ਕਿਉਂਕਿ ਇਹ ਅਸਰ ਕਰਦੀ ਆ, ਤਾਂ ਇਹ ਨਰਵਸ ਸਿਸਟਮ ਦੇ ਜਿਹੜੇ ਸੈੱਲਸ ਹੁੰਦੇ ਨੇ ਨਾ, ਨਿਊਰੋਨਸ, ਉਹਨਾਂ ਦੇ ਉੱਪਰ ਸਪੈਸ਼ਲ ਇੱਕ ਰਿਸੈਪਟਰਸ ਹੁੰਦੇ ਨੇ, ਕਹਿ ਲਓ ਕਿ ਗੇਟ ਹੁੰਦੇ ਨੇ ਹਰ ਦਵਾਈ ਦੇ, ਹਰ ਚੀਜ਼ ਦੇ ਲੱਗੇ। ਇਹ ਕੀ ਕਰਦੀ ਆ ਬਿਊਪਰੇਨੋਰਫਿਨ ਕਿ ਜਿਹੜੇ ਚਿੱਟੇ ਵਾਲੇ ਗੇਟਸ ਨੇ ਨਾ, ਰਿਸੈਪਟਰਸ ਨੇ, ਉਹਨਾਂ ਨੂੰ ਜਾ ਕੇ ਮੱਲ ਲੈਂਦੀ ਆ। ਤੇ ਜੇ ਵਿਅਕਤੀ ਇਹਦੇ ਅਸਰ ਵਿੱਚ 24 ਘੰਟਿਆਂ ਦੇ ਅੰਦਰ ਕੋਈ ਹੋਰ ਚਿੱਟਾ ਜਾਂ ਨਸ਼ਾ ਕਰਦਾ ਵੀ ਆ, ਤਾਂ ਉਹਨੂੰ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਸੋ ਇਹ ਇੱਕ ਦੇਖਿਆ ਜਾਏ ਤੇ ਐਟ ਲੀਸਟ ਥਿਓਰੈਟੀਕਲੀ ਬੜੀ ਵਧੀਆ ਚੋਇਸ ਆ ਕਿਸੇ ਨੂੰ ਨਸ਼ਾ ਛਡਾਉਣ ਲਈ, ਪਹਿਲੇ 7-8 ਦਿਨ ਬਹੁਤ ਹੈਲਪ ਕਰਦੀ ਆ। ਪਰ ਨਾਲ ਦੀ ਨਾਲ ਇਹਦੇ ਕੁਝ ਨੁਕਸਾਨ ਵੀ ਨੇ। ਨੁਕਸਾਨ ਇਹਦੇ ਕੀ ਨੇ ਕਿ ਅਦਰ ਓਪੀਓਇਡਸ ਦੀ ਤਰ੍ਹਾਂ ਇਹ ਮਤਲਬ ਬਹੁਤ ਜ਼ਿਆਦਾ ਡਿਪੈਂਡੈਂਸ ਦਾ ਡਰ ਆ, ਕਬਜ਼ ਬਹੁਤ ਕਰਦੀ ਆ, ਫਿਰ ਇਹ ਰੈਸਪੀਰੇਟਰੀ ਡਿਪਰੈਸ਼ਨ ਬੜੀ ਕਰ ਦਿੰਦੀ ਆ। ਸਾਡੇ ਨਾ ਬ੍ਰੇਨ ਸਟੈਮ ਦੇ ਵਿੱਚ, ਬ੍ਰੇਨ ਸਟੈਮ ਸਾਡੇ ਬ੍ਰੇਨ ਦਾ ਉਹ ਹਿੱਸਾ ਹੁੰਦਾ ਆ ਇੱਥੇ ਸਿਰ ਦੇ ਮਗਰ, ਜਿਹੜਾ ਕਿ ਸਾਡੇ ਬ੍ਰੇਨ ਨੂੰ ਸਪਾਈਨਲ ਕਾਰਡ ਨਾਲ ਜੋੜਦਾ ਆ। ਬ੍ਰੇਨ ਸਟੈਮ ਦੇ ਵਿੱਚ ਨਾ ਸਾਡੀ ਸਾਹ ਪ੍ਰਣਾਲੀ ਦਾ ਆਟੋਮੈਟਿਕ ਕੰਟਰੋਲ ਰੂਮ ਹੁੰਦਾ ਆ, ਜਿੱਥੇ ਕਿ ਸਾਡੇ ਸਾਹ ਨੂੰ ਤੇ ਖੂਨ ਵਿੱਚ ਮੌਜੂਦ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਦੇ ਲੈਵਲ ਨੂੰ ਉਹ ਜਿਹੜਾ ਆਟੋਮੈਟਿਕ ਸਾਹ ਪ੍ਰਣਾਲੀ ਦਾ ਕੰਟਰੋਲ ਸੈਂਟਰ ਆ ਨਾ, ਉਹ ਆਪਣੀ ਦੇਖ ਰੇਖ ਹੇਠ ਰੱਖਦਾ ਆ ਤੇ ਉਹਨੂੰ ਰੈਗੂਲੇਟ ਕਰਦਾ ਆ। ਇਹ ਜਿੰਨੇ ਵੀ ਓਪੀਓਇਡਸ ਨੇ, ਇਨਕਲੂਡਿੰਗ ਦਿਸ ਸੈਂਟਰ ਵਾਲੀ ਗੋਲੀ ਬਿਊਪਰੇਨੋਰਫਿਨ, ਰੈਸਪੀਰੇਟਰੀ ਸੈਂਟਰ ਨੂੰ ਦਬਾ ਦਿੰਦੀ ਆ, ਉਹਨੂੰ ਅਸਰਦਾਇਕ ਨਹੀਂ ਰਹਿਣ ਦਿੰਦੀ। ਕਿ ਮਤਲਬ ਜੇ ਬਲੱਡ ਵਿੱਚ ਕਾਰਬਨ ਡਾਈਆਕਸਾਈਡ ਦੀ ਕਨਸੈਂਟ੍ਰੇਸ਼ਨ ਵੱਧ ਰਹੀ ਆ, ਹਾਈਪਰਕੈਪਨੀਆ, ਹਾਈਪਰਕਾਰਬੀਆ ਹੋ ਰਿਹਾ ਆ, ਤਾਂ ਜਿਹੜਾ ਰੈਸਪੀਰੇਸ਼ਨ ਦਾ, ਸਾਹ ਪ੍ਰਣਾਲੀ ਦਾ ਆਟੋਮੈਟਿਕ ਕੰਟਰੋਲ ਸੈਂਟਰ ਆ ਨਾ, ਤਾਂ ਉਹ ਐਕਟਿਵ ਨਹੀਂ ਹੁੰਦਾ, ਉਹ ਗਤੀਸ਼ੀਲ ਨਹੀਂ ਹੁੰਦਾ, ਉਹ ਕੋਈ ਐਕਸ਼ਨ ਨਹੀਂ ਲੈ ਪਾਉਂਦਾ ਕਿ ਸਾਹਾਂ ਨੂੰ ਤੇਜ਼ ਕਰੇ, ਕੁਝ ਹੋਰ ਪ੍ਰਬੰਧ ਕਰੇ, ਤਾਂ ਉਹ ਸੁੱਤਾ ਹੀ ਰਹਿੰਦਾ ਆ। ਸੋ ਇਹ ਸਾਹ ਪ੍ਰਣਾਲੀ ਨੂੰ ਡਾਊਨ ਕਰਦੀ ਆ ਬਹੁਤ ਜ਼ਿਆਦਾ ਔਰ ਹੈਵੀ ਡੋਜ਼ ਦੇ ਵਿੱਚ ਬੰਦੇ ਦੇ ਵਿੱਚ ਕੋਈ ਬਹੁਤ ਜ਼ਿਆਦਾ ਐਕਿਊਟ ਪ੍ਰੋਬਲਮ ਆ ਸਕਦੀ ਆ। ਬ੍ਰੇਨ ਦੇ ਵਿੱਚ ਕਾਰਬਨ ਡਾਈਆਕਸਾਈਡ ਹੱਦੋਂ ਵੱਧ ਵਧਣ ਨਾਲ ਉਹਦੇ ਬ੍ਰੇਨ ਦਾ ਕਈ ਵਾਰੀ ਆਕਸੀਜਨ ਦੀ ਕਮੀ ਨਾਲ ਡੈਮੇਜ ਹੋ ਜਾਂਦਾ ਆ ਔਰ ਜ਼ਿਆਦਾਤਰ ਇਹ ਡੈਮੇਜ ਇਰਰਿਵਰਸੀਬਲ ਹੁੰਦਾ ਆ। ਤਾਂ ਹੀ ਆਪਾਂ ਕਹਿੰਦੇ ਆ ਕਿ ਇਹ ਦਵਾਈਆਂ ਬੰਦੇ ਦੀ ਸੋਚਣ ਸ਼ਕਤੀ ਤਬਾਹ ਕਰ ਦਿੰਦੀਆਂ ਨੇ, ਉਹਦੀ ਯਾਦਾਸ਼ਤ ਤਬਾਹ ਕਰ ਦਿੰਦੀਆਂ ਨੇ, ਉਹਦਾ ਮੈਮਰੀ ਲਾਸ ਬਹੁਤ ਹੁੰਦਾ, ਉਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਭੁੱਲਣ ਲੱਗ ਜਾਂਦਾ ਆ। ਔਰ ਇਸੇ ਕਰਕੇ ਭੁੱਲਦਾ ਆ ਕਿਉਂਕਿ ਇਹ ਦਵਾਈ, ਜਿਵੇਂ ਮੈਂ ਦੱਸਿਆ, ਸਾਹ ਪ੍ਰਣਾਲੀ ਦੇ ਆਟੋਮੈਟਿਕ ਕੰਟਰੋਲ ਸੈਂਟਰ ਨੂੰ ਦਬਾ ਦਿੰਦੀ ਆ। ਉਹਨੂੰ ਪਤਾ ਹੀ ਨਹੀਂ ਲੱਗਦਾ, ਉਹ ਡਿਟੈਕਟ ਹੀ ਨਹੀਂ ਕਰ ਪਾਉਂਦਾ ਕਿ ਖੂਨ ਵਿੱਚ ਕਾਰਬਨ ਡਾਈਆਕਸਾਈਡ ਦੀ ਕਨਸੈਂਟ੍ਰੇਸ਼ਨ ਵੱਧ ਰਹੀ ਆ, ਹਾਈਪਰਕੈਪਨੀਆ ਹੋ ਰਿਹਾ ਆ। ਔਰ ਜਦੋਂ ਕਾਰਬਨ ਡਾਈਆਕਸਾਈਡ ਦੀ ਕਨਸੈਂਟ੍ਰੇਸ਼ਨ ਵੱਧਦੀ ਆ ਤਾਂ ਆਕਸੀਜਨ ਨੈਚੁਰਲੀ ਘਟ ਜਾਂਦੀ ਆ ਔਰ ਬ੍ਰੇਨ ਦੇ ਸੈੱਲਸ ਨੂੰ ਜਦੋਂ ਆਕਸੀਜਨ ਦੀ ਕਮੀ ਆਉਂਦੀ ਆ, ਭਾਵ ਹਾਈਪੋਕਸੀਆ ਹੁੰਦਾ ਆ, ਤਾਂ ਬ੍ਰੇਨ ਦੇ ਸੈੱਲਸ ਦਾ ਇਰਰਿਵਰਸੀਬਲ ਡੈਮੇਜ ਹੁੰਦਾ ਆ, ਭਾਵ ਉਹ ਡੈਮੇਜ ਜਿਹੜਾ ਕਦੀ ਵਾਪਸ ਨਹੀਂ ਲਿਆਂਦਾ ਜਾ ਸਕਦਾ, ਰਿਵਰਸ ਨਹੀਂ ਕੀਤਾ ਜਾ ਸਕਦਾ, ਇਰਰਿਵਰਸੀਬਲ ਡੈਮੇਜ। ਤੁਹਾਡੀ ਸੋਚਣ ਸ਼ਕਤੀ ਖਤਮ ਆ, ਤੁਸੀਂ ਚੰਗਾ ਤੇ ਮਾੜੇ ਦਾ ਫਰਕ ਨਹੀਂ ਕਰ ਸਕਦੇ। ਤੁਸੀਂ ਜ਼ਿੰਦਗੀ 'ਚ ਗਲਤ ਡਿਸੀਜਨ ਲੈ ਰਹੇ ਹੋ ਕਿ ਸਹੀ ਡਿਸੀਜਨ, ਤੁਹਾਨੂੰ ਸਮਝ ਹੀ ਖਤਮ ਹੋ ਜਾਣੀ ਆ ਔਰ ਤੁਹਾਡੀ ਯਾਦਾਸ਼ਤ ਤਬਾਹ ਹੋ ਜਾਂਦੀ, ਬਹੁਤ ਕੁਝ ਭੁੱਲ ਜਾਂਦੇ ਆ। ਇਸੇ ਹੀ ਕਰਕੇ ਮੈਂ ਪੁਆਇੰਟ ਆਪਣਾ ਜਿਹੜਾ ਡਿਰਾਈਵ ਕਰਨਾ ਸੀ ਕਿ ਕੋਈ ਵੀ ਡਰੱਗ ਐਡਿਕਟ ਆਪਣੇ ਆਪ ਨਸ਼ਾ ਨਹੀਂ ਛੱਡ ਸਕਦਾ। ਤੁਸੀਂ ਐਗਜ਼ਾਮਪਲ ਲੈ ਲਓ ਕਿ ਤੁਹਾਡੇ ਘਰ ਵਿੱਚ ਕੋਈ ਪੱਖਾ ਖਰਾਬ ਆ, ਪੱਖੇ ਦੀ ਤਾਰ ਪਿੱਛੋਂ ਸੜੀ ਆ, ਤੁਸੀਂ ਕੀ ਕਰੀ ਜਾ ਰਹੇ ਹੋ? ਉਹਦਾ ਸਵਿਚ ਹੀ ਬਾਰ-ਬਾਰ ਦੱਬ ਕੇ ਦੇਖੀ ਜਾ ਰਹੇ ਹੋ, ਕਦੀ ਆਫ ਕਰਤਾ, ਕਦੀ ਔਨ, ਕਦੀ ਆਫ ਕਰਤਾ, ਕਦੀ ਔਨ। ਕਦੀ ਕਿਸੇ ਪਰਿਵਾਰ ਦੇ ਮੈਂਬਰ ਨੂੰ ਸੱਦਿਆ ਕਿ ਤੂੰ ਦੇਖ ਪੱਖੇ ਨੂੰ, ਕਦੀ ਕਿਸੇ ਰਿਸ਼ਤੇਦਾਰ ਨੂੰ ਸੱਦਿਆ, ਕਦੀ ਕਿਸੇ ਦੋਸਤ ਨੂੰ ਸੱਦਿਆ, ਕਦੀ ਕਿਸੇ ਸਿਆਣੇ ਨੂੰ ਸੱਦਿਆ।
ਉਹ ਵੀ ਕੀ ਕਰ ਰਿਹਾ ਆ? ਆ ਕੇ ਮਹਿਜ਼ ਸਵਿੱਚ ਨੂੰ ਟਿਚਕ ਟਿਚਕ ਕਰਕੇ ਵੇਖ ਰਿਹਾ ਹੈ। ਉਹ ਸਵਿੱਚ ਟਿਚਕ ਟਿਚਕ ਕਰਨ ਨਾਲ ਕੀ ਹੋਣਾ ਆ? ਉਹ ਪਿੱਛੋਂ ਤਾਰ ਹੀ ਸੜੀ ਆ। ਤੁਸੀਂ ਸਮਝਾ ਬੁਝਾ ਕੇ, ਤਰਲੇ ਮਾਰ ਮਾਰ ਕੇ, ਲੈਕਚਰ ਦੇ ਦੇ ਕੇ, ਉਹਦੇ ਅੱਗੇ ਕੀਰਨੇ ਪਾ ਪਾ ਕੇ ਹਾਰ ਜਾਂਦੇ ਹੋ। ਲੋਕ ਪੱਗਾਂ ਤੱਕ ਆਪਣੀਆਂ ਲਾਹ ਕੇ ਸਿਰ ਥੱਲੇ ਰੱਖਣ ਤੱਕ ਜਾਂਦੇ ਨੇ, ਪੈਰਾਂ 'ਚ ਰੱਖਣ ਤੱਕ ਜਾਂਦੇ ਨੇ, ਬਟ ਡਰੱਗ ਐਡਿਕਟ ਵਿਅਕਤੀ ਤੇ ਕੋਈ ਅਸਰ ਨਹੀਂ ਹੁੰਦਾ। ਉਹਨੂੰ ਟਿਚਕ ਟਿਚਕ ਹੀ ਤੁਸੀਂ ਕਰ ਰਹੇ ਹੋ, ਉਹਦੀ ਤਾਰ ਹੀ ਮਗਰੋਂ ਸੜੀ ਆ, ਉਹਦੀ ਸੋਚਣ ਸ਼ਕਤੀ ਤਬਾਹ ਹੋ ਚੁੱਕੀ ਆ। ਉਹਨੂੰ ਸੁਪਰਵਾਈਜ਼ਡ ਮੈਡੀਕਲ ਅਟੈਂਸ਼ਨ 'ਚ ਹੀ, ਆਬਜ਼ਰਵੇਸ਼ਨ 'ਚ ਹੀ ਉਸ ਦਾ ਇਲਾਜ ਹੋ ਸਕਦਾ ਆ। ਸੋ ਇਹ ਬਹੁਤ ਖਤਰਨਾਕ ਚੀਜ਼ ਆ। ਇਹ ਜਦੋਂ ਲਾਂਚ ਹੋਈ ਸੀ ਨਾ ਬੁਪਰੇਨੋਰਫਿਨ, ਇਹਦਾ ਨਾਮ ਸੀਗਾ ਟੈਬਲੇਟ ਸੁਬੂਟੈਕਸ। ਸੁਬੂਟੈਕਸ ਦੇ ਕਰਕੇ ਮਸ਼ਹੂਰ ਸੀ। ਕਾਫੀ ਪੁਰਾਣੀ ਲਾਂਚ ਹੋਈ ਆ, 91 ਚ ਇਹਦੀ ਵਰਤੋਂ ਅਮਰੀਕਾ 'ਚ ਸ਼ੁਰੂ ਹੋਈ ਸੀ ਸੁਬੂਟੈਕਸ। ਤੇ ਬਟ ਜਦੋਂ ਸੁਬੂਟੈਕਸ ਦੇਣ ਲੱਗੇ ਤੇ ਉਹਨਾਂ ਦੇਖਿਆ ਕਿ ਲੋਕ ਤੇ ਇਸ ਨੂੰ ਪੀਸ ਪੀਸ ਕੇ ਇਹਦਾ ਮਤਲਬ ਇੰਜੈਕਸ਼ਨ ਬਣਾ ਕੇ ਲੈ ਰਹੇ ਨੇ, ਤੇ ਉਹਨਾਂ ਇਹ ਚੀਜ਼ ਨੂੰ ਡਿਸਕਰੇਜ ਕਰਨ ਲਈ ਉਹਦੇ ਵਿੱਚ ਇੱਕ ਨਸ਼ੇ ਦਾ ਐਂਟੀਡੋਟ ਪਾਤਾ, ਨਾਲੋਕਸੋਨ। ਫਿਰ ਉਸ ਦਵਾਈ ਦਾ ਨਾਮ ਰੱਖਿਆ ਗਿਆ ਸੁਬੂਕਜ਼ੋਨ। ਸੁਬੂਕਜ਼ੋਨ ਜਾਂ ਸੁਬੂਟੈਕਸ। ਸੁਬੂ ਇੱਕ ਉਰਦੂ ਦਾ ਵਰਡ ਆ। ਜਿਹੜੇ ਲੋਕ ਉਰਦੂ ਜਾਣਦੇ ਆ ਜਾਂ ਉਰਦੂ ਨੂੰ ਪਿਆਰ ਕਰਦੇ, ਉਹਨਾਂ ਨੂੰ ਸ਼ਾਇਦ ਪਤਾ ਹੋਏਗਾ ਕਿ ਸੁਬੂ ਕੀ ਹੁੰਦਾ ਆ। ਦੇਖਿਓ, ਜਰੂਰ ਚੈੱਕ ਕਰਿਓ, what is ਸੁਬੂ in Urdu. ਤੋ ਸੁਬੂਟੈਕਸ ਸੀਗੀ ਇਕੱਲੀ ਬਿਊਪਰੇਨੋਰਫਿਨ ਤੇ ਸੁਬੂਕਜ਼ੋਨ ਹੋ ਗਈ ਬਿਊਪਰੇਨੋਰਫਿਨ ਪਲੱਸ ਨਾਲੋਕਸੋਨ। ਸੁਬੂਕਜ਼ੋਨ ਇਸ ਕਰਕੇ ਮਾਰਕੀਟ 'ਚ ਲਿਆਂਦੀ ਗਈ ਕਿ ਜਿਵੇਂ ਮੈਂ ਪਹਿਲਾਂ ਵੀ ਮੇਰੇ ਖਿਆਲ ਦੋ ਤਿੰਨ ਵਾਰੀ ਦੱਸ ਚੁੱਕਿਆ, ਮੇਰੀ ਆਦਤ ਆ ਥੋੜੀ ਰੈਪੀਟੀਸ਼ਨ ਹੋ ਜਾਂਦੀ ਆ, ਕਿ ਇਸ ਨੂੰ ਇਸ ਕਰਕੇ ਪਾਇਆ ਸੀ ਕਿ ਇਸ ਨੂੰ ਕ੍ਰਸ਼ ਕਰਕੇ ਪੀਹ ਕੇ ਇੰਜੈਕਸ਼ਨ ਦੇ ਰੂਪ ਵਿੱਚ ਨਾ ਲੈਣ। ਬਟ ਮੁੰਡੇ ਨਹੀਂ ਟਲ ਰਹੇ, ਸਾਡੇ ਏਰੀਏ 'ਚ, ਪੰਜਾਬ 'ਚ ਡਰੱਗ ਐਡਿਕਟ ਨਹੀਂ ਟਲ ਰਹੇ। ਇਸ ਦੀ ਵਰਤੋਂ ਇੰਜੈਕਸ਼ਨ ਦੇ ਰੂਪ ਵਿੱਚ ਬਹੁਤ ਬਹੁਤ ਜ਼ਿਆਦਾ ਹੁੰਦੀ ਆ। ਜਦੋਂ ਇੰਜੈਕਸ਼ਨ ਦੇ ਰੂਪ 'ਚ ਲੈਂਦੇ ਨੇ, ਉਹ ਇੱਕ ਦੂਜੇ ਨਾਲ ਨੀਡਲਸ ਸ਼ੇਅਰ ਕਰਦੇ ਨੇ, ਸਰਿੰਜਾਂ ਸ਼ੇਅਰ ਕਰਦੇ ਨੇ ਔਰ ਉਹਦੇ ਨਾਲ ਨਵੀਆਂ ਪ੍ਰੋਬਲਮਾਂ ਪੈਦਾ ਹੋ ਰਹੀਆਂ ਨੇ। ਓਟ ਸੈਂਟਰ ਸਰਕਾਰੀ ਹਸਪਤਾਲ ਖੋਲ੍ਹਣ ਨਾਲ ਹਰ ਸਰਕਾਰੀ ਹਸਪਤਾਲ 'ਚ ਲਗਭਗ ਰੋਜ਼ਾਨਾ 300, 400, 500 ਤੱਕ ਪੋਟੈਂਸ਼ੀਅਲ ਡਰੱਗ ਐਡਿਕਟਸ ਨੇ ਜਿਹੜੇ ਇਲਾਜ ਲਈ ਆਏ ਨੇ, ਸੋ ਕਾਲਡ ਇਲਾਜ ਲਈ, ਉਹ ਸਰਕਾਰੀ ਹਸਪਤਾਲਾਂ 'ਚ ਰੋਜ਼ ਆ ਰਹੇ ਨੇ। ਹੁਣ ਉਹਦੇ ਨਾਲ ਸਰਕਾਰੀ ਹਸਪਤਾਲਾਂ 'ਚ ਇੱਕ ਨਵੀਂ ਨਿਊਸੈਂਸ ਪੈਦਾ ਹੋ ਗਈ ਆ। ਸਰਕਾਰੀ ਹਸਪਤਾਲਾਂ 'ਚ ਇਨਫਰਾਸਟ੍ਰਕਚਰ ਦਾ ਔਰ ਸਫਾਈ ਦਾ ਆਲਰੇਡੀ ਇੱਕ ਮਸਲਾ ਸੀਗਾ, ਬਦਬੂ ਦਾ।
ਔਰ ਜਦੋਂ ਰੋਜ਼ ਦਾ ਉੱਥੇ 300, 400, 500 ਡਰੱਗ ਐਡਿਕਟ ਆਉਂਦਾ ਆ, ਉਹਦੇ ਨਾਲ ਇਹ ਪ੍ਰੋਬਲਮਾਂ ਹੋਰ ਵਰਸ ਹੁੰਦੀਆਂ ਜਾ ਰਹੀਆਂ ਨੇ। ਮੈਂ ਅਗਲੀ ਵੀਡੀਓ ਦੇ ਵਿੱਚ ਵੈਸੇ ਹੁਣ ਗੱਲ ਕਰਾਂਗਾ, ਚਾਹੁੰਦਾ ਤੇ ਹਾਂ ਕਿ ਅੱਜ ਹੀ ਕਰਾਂ, ਪਰ ਮੈਨੂੰ ਪਤਾ ਇੰਨੀ ਲੰਬੀ ਵੀਡੀਓ ਕੋਈ ਸੁਣ ਨਹੀਂ ਸਕਦਾ। ਮੈਂ ਕੋਸ਼ਿਸ਼ ਕਰਦਾ ਅਗਲੀ ਵੀਡੀਓ ਜਲਦੀ ਪੋਸਟ ਕਰਾਂ ਤੇ ਉਹਦੇ ਵਿੱਚ ਮੈਂ ਇਹ ਦੱਸਾਂਗਾ ਕਿ ਇਹ ਜਿਹੜੀ ਗੋਲੀ ਦੇਣ ਨਾਲ ਵਿਅਕਤੀਆਂ ਦਾ ਖੁਦ ਆਪਣਾ ਕੀ ਨੁਕਸਾਨ ਹੋ ਰਿਹਾ ਹੈ, ਖਾਸ ਕਰਕੇ ਇਹਨੂੰ ਇੰਜੈਕਸ਼ਨ ਦੇ ਰੂਪ 'ਚ ਲੈਣ ਨਾਲ, ਔਰ ਸਮੂਹਕ ਰੂਪ ਵਿੱਚ ਉਹ ਸਰਕਾਰੀ ਹਸਪਤਾਲਾਂ ਦਾ ਕੀ ਨੁਕਸਾਨ ਕਰ ਰਹੇ ਨੇ, ਔਰ ਓਵਰਆਲ ਇਹ ਫਾਇਦੇਮੰਦ ਚੀਜ਼ ਆ ਕਿ ਨੁਕਸਾਨਦਾਇਕ ਆ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ ਬੜਾ ਆ। ਸੋ thanks, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਪਲੀਜ਼ ਮੈਨੂੰ ਥੋੜਾ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਜੇ ਤੁਹਾਨੂੰ ਠੀਕ ਲੱਗਦੀ ਆ ਤਾਂ ਕਿਸੇ ਲੋੜਵੰਦ ਨਾਲ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ। ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।